ਤੁਸੀਂ ਬਾਬੇ ਪਾਲੇ ਕਲਾਰਾਂ ਵਾਲੇ ਨੂੰ ਬੁਲਾ
ਨਹੀਂ ਫਿਰ ਆਪਾਂ ਇੱਕ ਅੱਧਾ ਨਾ ਹੁਣ ਜਾਂ ਤਾਂ ਮਾਹੌਲ ਤਾਂ ਨਹੀਂ ਨਾ ਖਰਾਬ ਹੁੰਦਾ, ਮਾਹੌਲ ਨਹੀਂ ਖਰਾਬ ਹੁੰਦਾ, ਮਾਹੌਲ ਕਿਵੇਂ ਖਰਾਬ ਹੁੰਦਾ?
ਮਾਹੌਲ ਨਾ ਖਰਾਬ ਹੋਵੇ, ਹਨਾ। ਅਸੀਂ ਆਈਏ, ਨਹੀਂ ਨਹੀਂ ਸੁਣੋ, ਅਸੀਂ ਅਸੀਂ ਨਹੀਂ ਨਹੀਂ ਫਿਰ ਉਹ ਉਹਨੂੰ ਐਂ ਬਣ ਜਾਂਦਾ ਨਾ ਵੀ ਮਤਲਬ ਇੱਥੇ ਬਹਿ ਗਏ, ਮਾਹੌਲ ਖਰਾਬ ਕਰ ਰਹੇ ਆ। ਸਾਨੂੰ ਕਿਹਾ ਜਾਂਦਾ ਵੀ ਮਾਹੌਲ ਖਰਾਬ ਕਰ ਰਹੇ ਆ।
ਨਾ ਨਾ ਜੀ ਨਾ, ਉਹ ਨਹੀਂ ਮਾਹੌਲ।
ਦੇਖੋ, ਉਹਦੇ ਵਿੱਚ ਜਿਹੜਾ ਹੈਗਾ ਵੀ ਉਹਨੇ ਸਾਡੇ ਖਿਲਾਫ ਜਿਹੜੇ ਲਿਖਾਏ ਆ, ਜਾਂ ਤਾਂ ਉਹਨੂੰ ਕਹੋ ਵੀ ਸਾਬਤ ਕਰ ਦੇ, ਤੇ ਜੇ ਸਾਬਤ ਨਹੀਂ ਹੁੰਦੇ ਫਿਰ ਉਸ ਗੱਲ ਦੀ ਮਾਫੀ ਲਵੇ ਉਹ ਆ ਕੇ।
ਹਾਂ, ਉਹ ਚੀਜ਼ ਜਾਂ ਚੀਜ਼ ਉਹ ਚੀਜ਼
ਜੇ ਮਾਫੀ ਨਹੀਂ ਲੈਣੀ ਫਿਰ ਅਸੀਂ ਜਿਹੜਾ ਸੰਘਰਸ਼ ਕਰਾਂਗੇ ਪਖੰਡ ਦੇ ਖਿਲਾਫ।
ਜਿਹੜੀ ਜਿਹੜੀ ਵੀ ਚੀਜ਼।
ਦਰਬਾਰ ਦੀ ਬੇਅਦਬੀ ਕਰਨ ਆਏ ਆ, ਮੈਨੂੰ ਧਮਕੀਆਂ ਦਿੱਤੀਆਂ, ਤੇ ਧਮਕੀ ਤਾਂ ਫੋਨ ਤੇ ਹੁੰਦੀ ਹੈ ਜੀ ਜਾਂ ਕੋਈ ਵੀਡੀਓ ਰਾਹੀਂ ਹੁੰਦੀ ਹੈ ਨਾ।
ਹੂੰ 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 ਹੂੰ
ਉਹਦੇ ਲਈ ਮੈਂ ਸਟੇਟਮੈਂਟ ਦੇ ਗਿਆ ਸੀਗਾ ਤੇ ਤੁਸੀਂ ਬੁਲਾਇਆ ਨਹੀਂ ਸਾਨੂੰ। ਤੇ ਅੱਠਾਂ ਚੋਂ ਸੱਤ ਪੁਆਇੰਟ ਉਹਨੇ ਸਾਰੇ ਮਤਲਬ ਝੂਠ ਲਿਖਾਏ ਆ, ਆਪਦੇ ਕੋਲੋਂ ਲਿਖਾ ਲਏ। ਉਹ ਹੁਣ ਅਸੀਂ ਬੇਨਤੀ ਉਹੀ ਕਰਨ ਆਏ ਸੀਗੇ ਤੇ ਸਾਡੇ ਨਾਲ ਵੈਸੇ ਫੌਜ ਆ ਰਹੀ ਹੈ, ਨਿਹੰਗ ਸਿੰਘ ਮੈਂ ਬੁਲਾਏ ਆ ਤੇ ਬਹਿਣਾ ਸੀਗਾ ਤੇ ਤਾਂ ਹੀ ਆਏ ਸੀ ਅਸੀਂ ਤਾਂ। ਚਲੋ ਇੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲੱਗੇ, ਬਹੁਤ ਮਾੜਾ ਹੋਇਆ ਨਾ। ਤੁਸੀਂ ਬਾਬੇ ਪਾਲੇ ਕਲਾਰਾਂ ਵਾਲੇ ਨੂੰ ਬੁਲਾ
ਨਹੀਂ ਫਿਰ ਆਪਾਂ ਇੱਕ ਅੱਧਾ ਨਾ ਹੁਣ ਜਾਂ ਤਾਂ ਆਪਾਂ ਚੌਦਾਂ ਤਰੀਕ ਨੂੰ ਆਪਣੇ ਇਲੈਕਸ਼ਨ ਨੇ, ਉਦੋਂ ਅਸੀਂ ਤਾਂ ਤੁਹਾਡੀਆਂ ਆਹੀ ਡਿਊਟੀਆਂ ਦੇ ਵਿੱਚ ਆ ਅਤੇ ਉਹਦੇ ਵਿੱਚ ਮੈਂ ਅਸੀਂ ਕੱਢ ਕੇ ਤੁਹਾਨੂੰ ਆਪਾਂ ਤਾਲਮੇਲ ਕਰ ਲਾਂਗੇ ਫੋਨ 'ਤੇ, ਫਿਰ ਨਾਲੇ ਤੁਹਾਡੇ ਤੋਂ ਦੇਖ ਲਾਂਗੇ ਵੀ ਜੇ ਤੁਹਾਡੇ ਵੀ ਉਹ ਦਿਨ ਜੇ ਖਾਲੀ ਹੋਈ ਉਹ ਦੇਖ ਲਾਂਗੇ, ਨਹੀਂ ਤਾਂ ਫਿਰ ਜਿਹੜੀ ਵੀ ਉਹ ਤਾਲਮੇਲ ਕਰਕੇ ਰੱਖ ਲੈਂਦੇ ਹਾਂ।
ਠੀਕ ਹੈ ਜੀ। ਤੁਸੀਂ ਕਿੰਨੀ ਤਰੀਕ ਦੇ ਦਿੰਦੇ ਹੋ, ਸਾਨੂੰ ਦੱਸ ਦਿਓ ਆਪਣੇ ਕੋਲ। ਜੀ ਜੀ
ਅੱਜ ਹੁਣ ਇਹ ਪਰਿਵਾਰ ਨਾਲ ਦੁੱਖ ਮਾਹੌਲ ਤਾਂ ਨਹੀਂ ਨਾ ਖਰਾਬ ਹੁੰਦਾ, ਮਾਹੌਲ ਨਹੀਂ ਖਰਾਬ ਹੁੰਦਾ, ਮਾਹੌਲ ਕਿਵੇਂ ਖਰਾਬ ਹੁੰਦਾ?
ਹਾਂ, ਕਿਉਂਕਿ ਮਾਹੌਲ ਨਾ ਖਰਾਬ ਹੋਵੇ, ਹਨਾ। ਅਸੀਂ ਆਈਏ, ਨਹੀਂ ਨਹੀਂ ਸੁਣੋ, ਅਸੀਂ ਅਸੀਂ ਨਹੀਂ ਨਹੀਂ ਫਿਰ ਉਹ ਉਹਨੂੰ ਐਂ ਬਣ ਜਾਂਦਾ ਨਾ ਵੀ ਮਤਲਬ ਇੱਥੇ ਬਹਿ ਗਏ, ਮਾਹੌਲ ਖਰਾਬ ਕਰ ਰਹੇ ਆ। ਸਾਨੂੰ ਕਿਹਾ ਜਾਂਦਾ ਵੀ ਮਾਹੌਲ ਖਰਾਬ ਕਰ ਰਹੇ ਆ।
ਨਾ ਨਾ ਜੀ ਨਾ, ਉਹ ਨਹੀਂ ਮਾਹੌਲ।
ਦੇਖੋ, ਉਹਦੇ ਵਿੱਚ ਜਿਹੜਾ ਹੈਗਾ ਵੀ ਉਹਨੇ ਸਾਡੇ ਖਿਲਾਫ ਜਿਹੜੇ ਲਿਖਾਏ ਆ, ਜਾਂ ਤਾਂ ਉਹਨੂੰ ਕਹੋ ਵੀ ਸਾਬਤ ਕਰ ਦੇ, ਤੇ ਜੇ ਸਾਬਤ ਨਹੀਂ ਹੁੰਦੇ ਫਿਰ ਉਸ ਗੱਲ ਦੀ ਮਾਫੀ ਲਵੇ ਉਹ ਆ ਕੇ।
ਹਾਂ, ਉਹ ਚੀਜ਼ ਜਾਂ ਚੀਜ਼ ਉਹ ਚੀਜ਼
ਜੇ ਮਾਫੀ ਨਹੀਂ ਲੈਣੀ ਫਿਰ ਅਸੀਂ ਜਿਹੜਾ ਸੰਘਰਸ਼ ਕਰਾਂਗੇ ਪਖੰਡ ਦੇ ਖਿਲਾਫ।
ਜਿਹੜੀ ਜਿਹੜੀ ਵੀ ਚੀਜ਼ ਹੈਗੀ ਉਹ ਹੈ ਨਾ ਸਮੇਂ ਦੇ ਦੌਰਾਨ ਦੌਰਾਨ ਆਪਣੇ ਸਾਹਮਣੇ ਆ ਜਾਂਦੀ ਹੈ ਉਹ ਚੀਜ਼।
ਹਾਂ, ਤੁਸੀਂ ਕਰ ਲਓ ਜੀ।
ਜੋ ਆਪਾਂ ਕਰ ਲੈਂਦੇ ਹਾਂ ਗੱਲ ਉਸ ਚੀਜ਼ ਦੀ ਆਪਾਂ ਰੱਖਦੇ ਹਾਂ। ਅੱਜ ਹੁਣ ਇਹ ਪਰਿਵਾਰ ਨਾਲ ਇਹਨਾਂ ਦਾ ਮ- ਮਸਲੇ ਹੱਲ ਕਰ ਲਈਏ।
ਚਲੋ ਚੌਦਾਂ ਤਰੀਕ ਦੇ ਚੌਦਾਂ ਤਰੀਕ ਤੋਂ ਬਾਅਦ ਚ ਚੌਦਾਂ ਤੇ ਸਤਾਰਾਂ ਨੂੰ ਗਿਣਤੀ
ਇਲੈਕ ਉਹ ਇਲੈਕਸ਼ਨਾਂ ਜਿਹੀਆਂ ਲੰਘ ਜਾਣ, ਫਿਰ ਇਸ ਤੋਂ ਸਤਾਰਾਂ ਤੱਕ ਉਹ ਨੇ ਉਹ ਗਿਣਤੀ।
ਹੋਰ ਬਾਬਾ ਜੀ, ਚਾਹ ਭਾਈ ਨਹੀਂ, ਫਤਿਹ ਚੜ੍ਹਦੀ ਕਲਾ।
ਇਹ ਚਾਹ ਨਹੀਂ, ਚਲੋ ਇਹਨਾਂ ਦੇ ਬੰਦਿਆਂ ਦਾ ਤੁਸੀਂ ਕਰੋ ਜੀ ਨਾਮ
ਇਹਨਾਂ ਦੇ ਜੀ ਅਸੀਂ ਇਹਨਾਂ ਦੇ ਕਰਕੇ ਹੀ ਆ ਜੇ ਇਹ ਇੱਥੋਂ।
ਇਹਨਾਂ ਕਰਕੇ ਖੜੇ ਆ ਬਾਬਾ ਜੀ, ਇਹਨਾਂ ਕਰਕੇ ਟੀਮਾਂ ਤੋਰੀਆਂ ਹੋਈਆਂ ਨੇ ਜਿਨ੍ਹਾਂ ਦੇਖੋ ਤੁਰੰਤ ਜੱਜ ਸਾਹਿਬ ਨਾਲ ਅਸੀਂ ਸਪੈਸ਼ਲ ਰਿਕੁਐਸਟ ਕੀਤੀ ਮੈਂ ਕਿਸੇ ਚੈਨਲ ਥਰੂ ਵੀ ਸਰ, ਜੱਜ ਸਾਹਿਬ ਆਹ ਗੱਲਬਾਤ ਹੋ ਗਈ, ਗਰੀਬ ਦਾ ਹੱਕ।
ਹੂੰ ਲਿਖਾਏ ਸੀਗੇ, ਮਤਲਬ ਮੇਰੇ ਦਰਬਾਰ ਦੀ ਬੇਅਦਬੀ ਕਰਨ ਆਏ ਆ, ਮੈਨੂੰ ਧਮਕੀਆਂ ਦਿੱਤੀਆਂ, ਤੇ ਧਮਕੀ ਤਾਂ ਫੋਨ ਤੇ ਹੁੰਦੀ ਹੈ ਜੀ ਜਾਂ ਕੋਈ ਵੀਡੀਓ ਰਾਹੀਂ ਹੁੰਦੀ ਹੈ ਨਾ।
ਹੂੰ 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 ਹੂੰ
ਤੇ ਉਹਦੇ ਲਈ ਮੈਂ ਸਟੇਟਮੈਂਟ ਦੇ ਗਿਆ ਸੀਗਾ ਤੇ ਤੁਸੀਂ ਬੁਲਾਇਆ ਨਹੀਂ ਸਾਨੂੰ। ਤੇ ਉਹ ਕਿਉਂਕਿ ਉਹਨੂੰ ਨਹੀਂ ਨਹੀਂ ਸਟੇਟਮੈਂਟ ਪਤਾ ਕੀ ਹੈ ਜੀ, ਅਸੀਂ ਤਾਂ ਦੇ ਕੇ ਹੁਣ ਜਿਹੜਾ ਸਾਡੇ ਖਿਲਾਫ ਉਹਨੇ ਮਤਲਬ ਗਲਤ ਲਿਖਾਇਆ ਉਹਦੇ ਤੇ ਕਾਰਵਾਈ ਕੀ?
ਨਹੀਂ, ਤੁਹਾਨੂੰ ਬੁਲਾ ਲਿਆ ਸੀ, ਸਟੇਟਮੈਂਟ ਦਿੱਤੀ ਤਾਂ ਹੀ ਤੁਹਾਨੂੰ ਬੁਲਾਇਆ ਸੀ, ਤਾਂ ਹੀ ਦੇ ਕੇ ਗਏ ਸਟੇਟਮੈਂਟ। ਹੂੰ ਉਹਦੇ ਲਈ ਨਹੀਂ, ਗਲਤ ਗਲਤ ਸਹੀ ਵਾਲੀ ਗੱਲ ਨਹੀਂ ਹੈਗੀ ਇਹ।
ਹਾਂਜੀ
ਉਹ ਜਿਹੜੀ ਅਸੀਂ ਰਿਪੋਰਟ ਬਣਾ ਕੇ ਭੇਜ ਦਾਂਗੇ, ਉਹ 'ਤੇ ਜਿਹੜੇ ਵੀ ਅਫਸਰਾਂ ਨੇ ਐਕਸ਼ਨ ਲੈਣੇ ਹੋਣਗੇ ਲੈ ਲੈਣਗੇ।
ਜੀ ਸਰ, ਰਿਪੋਰਟ ਵੇਖੋ ਮਹੀਨੇ ਤੋਂ ਉੱਤੇ ਹੋ ਗਿਆ, ਰਿਪੋਰਟ ਹਜੇ ਬਣੀ ਨਹੀਂ।
ਉਹ ਆ ਅਸੀਂ ਉਹੀ ਲਾਅ ਐਂਡ ਆਰਡਰ ਡਿਊਟੀਆਂ ਦੇ ਵਿੱਚ ਤੇ ਇਲੈਕਸ਼ਨਾਂ ਕਰਕੇ ਬਹੁਤ।
ਪਤਾ ਕੀ ਹੈ, ਵੇਖੋ ਪਤਾ ਕੀ ਹੈ ਜੀ, ਅਸੀਂ ਆਪ ਥੋੜ੍ਹਾ ਜਿਹਾ ਵੇਖੋ ਇੱਦਾਂ ਵਾ ਵੀ ਆ ਕੇ ਆਪਾਂ ਇੱਥੇ ਆਈਏ ਨਾ, ਸੰਘਰਸ਼ ਹੋਵੇ, ਅਸੀਂ ਸੜਕ 'ਤੇ ਬੈਠੀਏ, ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਸਾਡੇ ਜਾਂ ਟੈਬਲੇਟ ਆਫ ਕਰਾ ਦੇਣ, ਸਾਡੇ ਤਾਂ ਬੈਠੇ ਤਾਂ ਸਹੀ ਬੰਦਾ ਉਹ।
ਹੂੰ ਹੂੰ ਉਹ ਫਿਰ ਮੁਨਾਸਿਬ ਸਮਾਂ ਕੱਢ ਕੇ ਕੋਈ ਨਾ ਕੋਈ ਜ਼ਰੂਰ ਆਪਾਂ ਕੱਢ ਲੈਂਦੇ ਹਾਂ।